ਮਾਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੀ?
ਠੀਕ ਹੈ।
ਆ ਜਾਓ, ਅੰਦਰ ਹੀ ਆ ਬਾਬਾ ਜੀ।
ਆਹ ਰਸੋਈ?
ਹਾਂਜੀ।
ਬੈਠ ਜਾ ਵੀਰੇ।
ਇਹ ਵਿਆਹ ਕਿਹਦਾ ਜੀ?
ਵਿਆਹ ਕੁੜੀ ਆ ਜਿਹੜੀ ਵਿਚਾਰੀ ਹਰੇ ਸੂਟ ਵਾਲੀ ਆ।
ਨਾਲ ਗਈ ਹੋਈ।
ਹਾਂਜੀ।
ਕਿੱਥੇ?
ਸਾਡੇ ਨਾਲ ਇਹਨਾਂ ਨੂੰ ਲੈਣ ਗਏ ਨੀ।
ਜੇ ਤੁਹਾਨੂੰ ਨੀ ਲੈਣ ਗਈ ਹਰੇ ਸੂਟ ਵਾਲੀ ਕਿੰਦਰ।
ਅੱਛਾ, ਮੈਂ ਨਹੀਂ ਵੇਖੀ।
ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਜੀ ਪਿੰਡ ਦੇ ਵਿੱਚ, ਖਡੂਰ ਸਾਹਿਬ ਦਾ ਪਿੰਡ ਆ। ਉਸ ਪਿੰਡ ਦੇ ਵਿੱਚ ਸਾਡੀ ਭੈਣ ਦਾ ਵਿਆਹ ਵਾ। ਕਿਉਂਕਿ ਜਦੋਂ ਵਿਆਹਾਂ ਦੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ ਨਾ, ਤੇ ਉਦੋਂ ਜਿਨ੍ਹਾਂ ਦੇ ਵਿਆਹ ਹੁੰਦੇ ਆ, ਉਹ ਬਹੁਤ ਅਪਰੋਚ ਕਰਦੇ ਨੇ, ਪਰ ਉਹਦੇ ਵਿੱਚੋਂ ਛਾਂਟੀ ਥੋੜ੍ਹੇ ਬਹੁਤੇ ਕਰ ਲਈਦੇ ਆ ਕਿ ਜਿਹੜੇ ਬਹੁਤ ਜ਼ਿਆਦਾ ਲੋੜਵੰਦ ਨੇ। ਤੇ ਇਸ ਵਕਤ ਜਿਸ ਘਰ ਦੇ ਹਾਲਾਤ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਇਸ ਘਰ ਦੇ ਵਿੱਚ ਮਾਂ ਵਾ, ਭਰਾ ਵਾ ਤੇ ਬਾਪ ਵਾ। ਤੇ ਭਾਜੀ, ਤੁਸੀਂ ਕੀ ਕਰਦੇ ਜੀ?
ਦਿਹਾੜੀ ਧੱਪਾ ਜੀ।
ਦਿਹਾੜੀ ਧੱਪਾ ਕਰਦੇ ਜੀ। ਕਿੱਥੇ ਕਰਦੇ ਜੀ?
ਮੈਂ ਕਿਤੇ ਮਜ਼ਦੂਰੀ ਮਿਲ ਜੇ।
ਮਜ਼ਦੂਰੀ ਮਿਲ ਮਤਲਬ ਕਿ ਜਿਹੜੇ ਮਿਸਤਰੀਆਂ ਦੇ ਪਿੱਛੇ ਜਾਂਦੇ?
ਹਾਂਜੀ। ਹਾਂਜੀ, ਹਾਂਜੀ।
ਤੇ
ਇਹ 21-22 ਸਾਲ ਦੇ ਹੋ ਗਏ, ਇਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ, ਇਹਨਾਂ ਦਾ ਕੋਈ ਮਤਲਬ ਇਹ ਨਹੀਂ ਸਹਾਰਾ।
ਅੱਛਾ, ਸਹਾਰਾ ਨਹੀਂ ਕੋਈ।
ਹਾਂਜੀ।
ਤੇ
ਵੇਖਣ ਨੂੰ ਲੱਗਦਾ ਹੀ ਚੰਗਾ ਭਲਾ ਜਿਹਾ।
ਹਾਂਜੀ, ਹਾਂਜੀ।
ਤੇ ਉਹ ਪੜ੍ਹਾਈ ਆ, 7-8 ਸਾਲ ਪਾ ਹਟਿਆ, ਕੁਛ ਨਹੀਂ ਆਇਆ। ਦਿਮਾਗ ਸਹੀ ਹੋਵੇ ਤੇ ਆਵੇ।
ਚਲੋ। ਹੁਣ ਭੈਣੇ, ਵਿਆਹ ਕਦੋਂ ਆ?
ਹਾਂਜੀ, 23-24 ਤਰੀਕ ਦਾ।
23-24 ਤਰੀਕ ਦਾ।
ਹਾਂਜੀ।
ਨਵੰਬਰ।
ਆਪਣੀ ਤੁਹਾਡੀ ਕੀ ਤਿਆਰੀ ਹੈ? ਘਰ 'ਚ ਕੋਈ ਤਿਆਰੀ ਹੈਗੀ ਹੈ?
ਨਹੀਂ, ਅਜੇ ਤੇ ਕੋਈ ਤਿਆਰੀ ਸਾਡੇ ਕੋਲ ਨਹੀਂ ਹੈਗੀ। ਬਾਬਾ ਜੀ ਹੋਣਾਂ ਇੱਥੇ ਆਪਣਾ ਸੁਲਤਾਨਪੁਰ ਸਾਹਿਬ ਕਿਹਾ, ਉਹ ਕਨ੍ਹਈਆ ਆਸ਼ਰਮ ਨਹੀਂ?
ਹਾਂਜੀ।
ਬਰਾਤ ਦਾ ਨਾ ਕਿਹਾ ਵੀ ਤੁਹਾਡੀ ਕੋਈ ਨਹੀਂ, ਬਰਾਤ ਨੂੰ ਫੁਲਕਾ ਪਾਣੀ ਛਕਾਵਾਂਗੇ।
ਫੁਲਕਾ ਪਾਣੀ ਛਕਾਵਾਂਗੇ।
ਠੀਕ ਹੈ।
ਗੁਰਦੁਆਰਾ ਸਾਹਿਬ ਦੇ ਵਿੱਚ?
ਹਾਂਜੀ, ਹਾਂਜੀ।
ਉੱਥੇ ਫਿਰ ਗਰੁੱਪ ਦੇ ਵਿੱਚ ਵਿਆਹ ਹੋਣਾ?
ਹਾਂਜੀ, ਗਰੁੱਪ 'ਚ।
ਤੇ ਕਿੰਨੀਆਂ ਭੈਣਾਂ ਉੱਥੇ ਹੋਣੀਆਂ?
ਉੱਥੇ ਅਜੇ ਦੱਸਿਆ ਨਹੀਂ ਵਾਹਿਗੁਰੂ ਨੇ।
ਦੱਸਿਆ ਨਹੀਂ ਉੱਥੇ।
ਬੋਲਣਾ, ਹਾਂਜੀ।
ਠੀਕ ਹੈ।
1 ਤਰੀਕ ਤੋਂ ਬਾਅਦ 'ਚ ਕਹਿੰਦੇ ਤੁਹਾਨੂੰ ਦੱਸਾਂਗੇ।
ਹਾਂ, 1 ਤਰੀਕ ਤੋਂ ਠੀਕ, 1 ਨਵੰਬਰ ਤੋਂ ਬਾਅਦ।
ਦੱਸਿਆ ਨਹੀਂ। ਹਾਂਜੀ।
ਉਹਨਾਂ ਸਾਰਿਆਂ ਦੱਸ ਦਿੱਤਾ ਪਿੰਡ।
ਠੀਕ ਹੈ।
ਅੱਛਾ।
ਠੀਕ ਹੈ।
ਠੀਕ ਹੈ, ਠੀਕ ਹੈ।
ਤੇ ਬਾਕੀ ਤੁਹਾਡਾ ਆਪਣੀ ਕੋਈ ਚੋਇਸ ਹੁੰਦੀ ਨਾ, ਕੁੜੀਆਂ ਨੂੰ ਰੀਝ ਹੁੰਦੀ ਹੈ ਕਿ ਮੈਂ ਆਪਣੇ ਵਿਆਹ ਤੇ ਆਹ ਕਰਨਾ, ਏਦਾਂ ਆਹ ਪਾਉਣਾ, ਹੈਨਾ, ਵੀ ਆਹ ਰੰਗ ਦਾ ਸੂਟ ਪਾਉਣਾ ਵਾ।
ਭੈਣ ਦਾ ਕੋਈ ਸ਼ੌਂਕ?
ਚਲੋ, ਪਤਾ ਕੀ ਹੁੰਦਾ ਵਾ, ਪਾਉਣਾ ਤਾਂ ਸੂਟ ਹੀ ਆ, ਜਿੱਦਾਂ ਲਾ ਲਓ ਕਿ ਫੇਰੇ ਹੋਣੇ ਨੇ, ਆਨੰਦ ਕਾਰਜ ਹੁੰਦੇ ਆ ਗੁਰਦੁਆਰਾ ਸਾਹਿਬ, ਹੈਨਾ, ਤੇ ਉੱਥੇ ਤੇ ਪਾਉਣਾ ਤਾਂ ਸੂਟ ਹੀ ਹੁੰਦਾ ਵਾ। ਪਰ ਇੱਕ ਕੁੜੀਆਂ ਨੂੰ ਰੀਝ ਹੁੰਦੀ ਆ, ਆਪਾਂ ਨੂੰ ਸ਼ੁਰੂ ਤੋਂ ਜਦੋਂ ਅਸੀਂ ਕੁੜੀਆਂ ਆਪਣੇ ਪੇਕਿਆਂ ਘਰ ਹੁੰਦੀਆਂ ਨਾ, ਤੇ ਮਾਂ ਪਿਓ ਕਹਿੰਦੇ ਹੁੰਦੇ ਆਪਣੇ ਵਿਆਹ ਤੇ ਆਹ ਕਰੀਂ, ਆਪਣੇ ਵਿਆਹ ਤੇ ਇੱਦਾਂ ਕਰੀਂ, ਹੈਨਾ, ਤੇ ਆਪਣੇ ਮਨ 'ਚ ਰੀਝਾਂ ਹੁੰਦੀਆਂ ਨੇ ਵੀ ਆਪਾਂ ਆਪਣੇ ਵਿਆਹ ਤੇ ਆਹ ਕਰਨਾ। ਕੋਈ ਸੋਚਿਆ, ਕੋਈ ਸ਼ੌਂਕ ਹੈਗਾ ਮਨ 'ਚ? ਕੋਈ ਸ਼ੌਂਕ ਨਹੀਂ? ਸਾਰੇ ਸ਼ੌਂਕ ਮਰ ਗਏ। ਚਲੋ।
ਮੇਰੀ ਭੈਣ ਪੜ੍ਹੀ ਕਿੰਨੀ ਹੈ?
ਪਲੱਸ 2।
ਉਹਨਾਂ ਦੇ 12
ਪਲੱਸ 2 ਕੀਤੀ?
ਠੀਕ ਹੈ। ਹੁਣ ਤੁਸੀਂ ਕੀ ਕਰਦੇ ਹੋ?
ਮੈਂ ਕੰਮ ਕਰਦੀ ਸ਼ੌਪ ਤੇ, ਦੁਕਾਨ।
ਕਿਹੜੀ ਦੁਕਾਨ ਤੇ? ਕਾਹਦੀ ਦੁਕਾਨ ਆ?
ਕੱਪੜਿਆਂ ਵਾਲੀ।
ਅੱਛਾ, ਕਿੱਥੇ ਤੇ, ਪਿੰਡ 'ਚ ਹੀ ਹੈ?
ਨਹੀਂ, ਤਰਨ ਤਾਰਨ।
ਉੱਥੋਂ ਆਏ ਹੋ ਹੁਣ ਤੁਸੀਂ?
ਹਾਂਜੀ।
ਦੁਬਾਰਾ ਫੇਰ ਉੱਥੇ ਜਾਣਾ?
ਤੇ ਤਰਨ ਤਾਰਨ ਜਾਂਦੇ ਕਿਸ ਤਰ੍ਹਾਂ ਜੀ ਇੱਥੋਂ?
ਬੱਸ ਤੇ।
ਬੱਸ ਤੇ।
ਤੇ ਆਪਣਾ ਕੋਈ ਮਨ 'ਚ ਰੀਝ ਹੈਗੀ ਹੈ ਕਿ ਮੈਂ ਆਹ ਪਾਉਣਾ ਸੂਟ, ਕਿਹੜਾ ਕਲਰ ਪਾਉਣਾ ਵਾ?
ਸੂਟ ਜਿਹੜਾ ਵੀ ਮਿਲ ਗਿਆ, ਉਹੀ ਪਾ ਲੈਣਾ।
ਅੱਛਾ, ਜਿਹੜਾ ਮਿਲ ਗਿਆ ਉਹੀ ਪਾ ਲੈਣਾ। ਠੀਕ ਹੈ। ਤੇ ਚੂੜਾ ਕੋਈ
ਮੈਂ ਇੱਕ ਗੱਲ ਤੁਹਾਨੂੰ ਕਹਿ ਦਾਂ, ਇੱਕ ਗੱਲ।
ਨਹੀਂ ਤੇ ਅਸੀਂ ਬੜਿਆਂ ਜਗ੍ਹਾ ਦੇ ਉੱਤੇ ਜਾਂਦੇ ਹਾਂ, ਬੜੀਆਂ ਭੈਣਾਂ ਕੋਲ ਜਾਂਦੇ ਹਾਂ। ਹਰ ਕੋਈ ਭੈਣ ਆਂਹਦੀ ਆ ਕਿ ਮੈਂ ਆਹ ਰੰਗ ਦਾ ਸੂਟ ਪਾਉਣਾ, ਮੈਂ ਐਸ ਰੰਗ ਦਾ ਚੂੜਾ ਲੈਣਾ, ਐਸ ਰੰਗ ਦੇ ਕਲੀਰੇ ਲੈਣੇ। ਕਿ ਫਰਮਾਇਸ਼ਾਂ ਇੱਕ ਜਿਸ ਤਰ੍ਹਾਂ ਬੱਚਾ ਆਪਣੇ ਮਾਂ ਪਿਓ ਦੇ ਅਗਾੜੀ ਰੱਖਦਾ ਨਾ, ਇਸ ਤਰ੍ਹਾਂ ਸਾਡੇ ਅਗਾੜੀ ਰੱਖਦੀਆਂ ਨੇ, ਸਾਨੂੰ ਚੰਗਾ ਵੀ ਲੱਗਦਾ। ਪਰ ਇੱਕ ਗੱਲ ਮੈਂ ਤੁਹਾਨੂੰ ਭੈਣੇ ਪਹਿਲੇ ਦਿਨ ਤੋਂ ਤੁਹਾਨੂੰ ਮੈਂ ਕੀ ਨਾਂ ਦਾ ਕਹਿ ਚੱਲਿਆ, ਇਸ ਨੇ ਆਪਣੇ ਸਹੁਰੇ ਘਰ ਦੇ ਵਿੱਚ ਰਾਜ ਕਰਨਾ ਜੀ ਨੇ।
ਹਾਂਜੀ।
ਇਹਨੇ ਸਹੁਰੇ ਘਰ 'ਚ, ਕਿਉਂਕਿ ਇਹ ਸਿਦਕੀ ਔਰਤ ਆ, ਸਿਦਕੀ ਸਾਡੀ ਭੈਣ ਵਾ, ਤੇ ਇਸ ਭੈਣ ਨੇ ਆਪਣੇ ਸਹੁਰੇ ਘਰ ਦੇ ਵਿੱਚ ਕੋਈ ਮੰਗ ਹੀ ਨਹੀਂ ਜਿਹਦੀ ਹੈਗੀ। ਹਾਂਜੀ। ਤੇ ਭੈਣੇ, ਮਹਾਰਾਜ ਨੇ ਲਹਿਰਾਂ ਬਹਿਰਾਂ ਕੀਤੀਆਂ ਵਾ ਪਿੱਛੇ ਤੇ ਗਾਂਹ ਲਹਿਰਾਂ ਬਹਿਰਾਂ ਕਰਨਗੇ। ਹਾਂਜੀ। ਠੀਕ ਹੈ ਨਾ? ਚੜ੍ਹਦੀ ਕਲਾ ਦੇ ਵਿੱਚ ਰਿਹੋ ਤੇ ਇਸ ਤੁਹਾਡੀ ਸੰਗਤ ਨੂੰ ਸਾਰੇ ਜਣੇ।
ਠੀਕ ਰਹਿੰਦੀ।
ਬਾਕੀ ਸੰਗਤ ਜੀ, ਅਸੀਂ ਤੁਹਾਨੂੰ ਮੁੱਕਦੀ ਜਿਹੀ ਗੱਲ ਕਰ ਦਈਏ ਕਿ ਇਹਨਾਂ ਦਾ ਰਾਤੀਂ ਸਾਨੂੰ ਫੋਨ ਆਇਆ, ਇਹਨਾਂ ਦੇ ਰਿਸ਼ਤੇ ਨੂੰਹ ਲੱਗਦੇ ਨੇ ਕਹਿੰਦੇ, ਤੇ ਉਹਨਾਂ ਦਾ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਰਿਵਾਰ ਆ, ਉਹਨਾਂ ਦਾ ਵਿਆਹ ਵਾ ਗੁੜੀਆ ਦਾ, ਤੇ ਜੇ ਤੁਸੀਂ ਕਰ ਸਕਦੇ ਹੋ ਮਦਦ। ਤੇ ਉਹਨਾਂ ਨੇ ਫੋਰਸ ਵੀ ਨਹੀਂ ਕੀਤਾ। ਤੇ ਪਤਾ ਨਹੀਂ ਕਿਸੇ ਵੇਲੇ ਕਹਿੰਦੇ ਹੁੰਦੇ ਆ ਕਿ ਮਹਾਰਾਜ ਹੈ ਨਾ, ਲਾ ਲਓ ਕਿ ਟਾਈਮ ਅੱਜ ਹੈਗਾ ਸੀ ਤੇ ਆਪਾਂ ਨੇ ਇੱਧਰ ਆਣ ਕੇ ਚੱਕਰ ਮਾਰਿਆ। ਤੇ ਪਰਿਵਾਰ ਵੱਲੋਂ ਉਹਨਾਂ ਨੇ ਦੱਸਿਆ ਸੀ ਕਿ ਅੰਕਲ ਜੀ ਜਿਹੜੇ ਨੇ ਉਹ ਮਜ਼ਦੂਰੀ ਕਰਦੇ ਨੇ, ਵੀਰ ਜਿਹੜੇ ਆ ਉਹ ਦਿਮਾਗੀ, ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਉਹਨਾਂ ਨੇ ਕਿ ਥੋੜ੍ਹਾ ਨਹੀਂ ਉਹਨਾਂ ਦੀ ਕੰਡੀਸ਼ਨ ਠੀਕ ਹੈਗੀ, ਆਂਟੀ ਠੀਕ ਨਹੀਂ ਰਹਿੰਦੇ ਤੇ ਭੈਣ ਵੀ ਆਪ ਕਿਸੇ ਸ਼ਾਪ 'ਤੇ ਕੰਮ ਕਰਦੇ ਆ ਤੇ ਘਰ ਦਾ ਗੁਜ਼ਾਰਾ ਹੀ ਬੜਾ ਔਖਾ ਚੱਲਦਾ। ਤੇ ਤੁਹਾਨੂੰ ਪਤਾ ਵਿਆਹ ਜਦੋਂ ਆਰੰਭ ਲਈਦੇ ਨੇ, ਭਾਵੇਂ ਆਪਾਂ ਚੁੰਨੀ ਚੜ੍ਹਾਵਾ ਹੀ ਕਰਨਾ, ਤੇ ਉਦੋਂ ਖਰਚੇ ਜਿਹੜੇ ਆ ਕੋਈ ਨਾ ਕੋਈ ਨਿਕਲਦਾ ਹੀ ਆਉਂਦਾ। ਹਾਂਜੀ, ਕੀ ਕਹਿ ਰਹੇ ਹੋ?
ਮੈਂ ਕਿਹਾ ਕੱਲਾ ਜਣਾ ਤੇ ਕਮਾਈ ਵਾਲਾ ਵਾ।
ਹਾਂਜੀ।
ਤੇ ਫਿਰ
ਤੇ ਬਾਕੀ ਤੁਸੀਂ ਕਹਿ ਦਿਓ।
ਬਾਕੀ ਤੁਹਾਡੇ ਸਾਰਿਆਂ ਨੂੰ, ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਵਿਆਹ ਬਹੁਤ ਨੇ ਸਾਡੇ ਕੋਲ, ਪਰ ਸੇਵਾਦਾਰ ਕੋਈ ਨਹੀਂ ਆ, ਬਹੁਤ ਘੱਟ ਨੇ ਸੇਵਾਦਾਰ। ਤੇ ਤੁਹਾਡੇ ਵਰਗੇ ਭੈਣ ਭਰਾਵਾਂ ਦਾ ਜਿਹੜਾ ਸੱਚੀ ਸੁੱਚੀ ਕਿਰਤ ਦਾ ਦਸਵੰਧ ਵਾ, ਉਹ ਇਹਨਾਂ ਦੇ ਹਿੱਸੇ ਜੇ ਆਉਂਦਾ ਵਾ, ਤੇ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਤੇ ਹੋਣੀ ਹੋਣੀ, ਤੁਹਾਨੂੰ ਵੀ ਜ਼ਰੂਰ ਹੋਏਗੀ, ਕਿਉਂਕਿ ਸਿਦਕੀ ਭੈਣ ਨੂੰ, ਸਿਦਕੀ ਪਰਿਵਾਰ ਨੂੰ, ਇਸ ਪਰਿਵਾਰ ਨੂੰ ਤੁਹਾਡੀ ਬਹੁਤ ਜ਼ਿਆਦਾ ਲੋੜ ਆ। ਤੇ ਕੋਈ ਕਰੇ ਭਾਵੇਂ ਨਾ ਕਰੇ ਭੈਣੇ, ਇੱਕ ਗੱਲ ਤੁਹਾਨੂੰ ਕਹਿ ਚੱਲੇ ਆਂ, ਕੋਈ ਸਾਨੂੰ ਅਪਰੋਚ ਕਰੇ ਭਾਵੇਂ ਨਾ ਕਰੇ, ਅਸੀਂ ਤੁਹਾਨੂੰ ਪੰਜ ਸੂਟ ਵਿੱਚ ਵਿਆਹ ਵਾਲਾ ਸੂਟ ਵਧੀਆ, ਮਤਲਬ ਕਿ ਇਹ ਨਹੀਂ ਕਿ ਅਸੀਂ ਕਿਸੇ ਨੇ ਭੇਜੇ ਆ ਤੇ ਉਹ ਅਸੀਂ ਦੇ ਦੇਣੇ, ਤੇ ਆਪ ਖਰੀਦ ਕੇ ਆਪ ਤੁਸੀਂ ਸਟਿਚ ਕਰਾ ਲਿਓ ਤੁਸੀਂ ਆਪਣੇ ਹਿਸਾਬ ਦੇ ਨਾਲ। ਤੇ ਨਾਲ ਪੰਜ ਕੰਬਲ, ਇੱਕ ਵਿਆਹ ਵਾਲਾ, ਇੱਕ ਪਰਸ, ਇੱਕ ਜੁੱਤੀ, ਹੋਰ ਕੀ ਸੀ?
ਚੂੜਾ, ਕਲੀਰੇ।
ਇੱਕ ਚੂੜਾ, ਕਲੀਰੇ ਤੇ ਇੱਕ ਮੇਕਅਪ ਮੇਰੀ ਭੈਣ ਨੇ ਜਿਹੜਾ ਕਰਨਾ ਵਾ। ਠੀਕ ਹੈ ਭੈਣ?
ਹਾਂਜੀ, ਤੇ ਇਹ ਅਸੀਂ ਤੁਹਾਨੂੰ ਆਹ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਦੇ ਜਾਂਗੇ ਤੁਹਾਨੂੰ।
ਤੁਸੀਂ ਘਰ ਕਿੱਦਣ ਹੁੰਦੇ ਹੋ?
ਮੈਂ 1 ਤਰੀਕ ਤੋਂ ਘਰੇ ਹਾਂ।
1 ਤਰੀਕ ਤੋਂ ਘਰੇ ਆ, ਫਿਰ ਅਸੀਂ ਤੁਹਾਡੇ ਕੋਲ 2 ਤਰੀਕ ਨੂੰ ਆਵਾਂਗੇ, 1 ਤਰੀਕ ਨੂੰ ਜਾਂ 2 ਤਰੀਕ ਨੂੰ ਆਵਾਂਗੇ।
ਤੇ ਬਾਕੀ ਜੇ ਸਾਡਾ ਪਹਿਲਾਂ ਚੱਕਰ ਬਣਿਆ ਤੇ ਪਹਿਲਾਂ ਵੇਖ ਲਾਂਗੇ, ਨਹੀਂ ਤੇ ਫਿਰ 3 ਤਰੀਕ ਨੂੰ ਆਵਾਂਗੇ।
3 ਤਰੀਕ ਨੂੰ ਆਵਾਂਗੇ, ਠੀਕ ਹੈ ਜੀ।
ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਇਹ ਚੀਜ਼ਾਂ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਬਾਕੀ ਸੰਗਤ ਦਾ ਸਹਿਯੋਗ ਆ, ਜੇ ਕੋਈ ਤੁਹਾਡੇ ਲਈ ਅੱਗੇ ਆਉਂਦਾ ਵਾ ਤੇ ਜੇ ਆਪਾਂ ਹੋਰ ਕੋਈ ਵੀ ਚੀਜ਼ ਐਡ ਔਨ ਕਰ ਸਕਦੇ ਹੋਏ ਤੇ ਆਪਾਂ ਕਰ ਬਾਕੀ ਜੇ ਦਾਜ ਵਾਲੀਆਂ ਗੱਲਾਂ 'ਚ ਜਾਈਏ ਤੇ ਉਹ ਅਸੀਂ ਨਹੀਂ ਕਰਦੇ।
ਆਪਾਂ ਕਰਾਂਗੇ।
ਨਹੀਂ ਨਹੀਂ ਬਾਬਾ।
ਠੀਕ ਹੈ, ਕਿਉਂਕਿ ਜਦੋਂ ਬਸ ਆਪਣੀ ਧੀ ਘਰੋਂ ਤੁਰ ਪਏ, ਇੰਨਾ ਹੀ ਬੜਾ ਹੁੰਦਾ ਹੈ ਨਾ। ਤੇ ਦਾਜ ਨਾ ਤੇ ਅਸੀਂ ਕਿਸੇ ਨੂੰ ਕਹਿੰਦੇ ਆ ਦਓ ਤੇ ਨਾ ਅਸੀਂ ਦੇਣ ਦਿੰਦੇ ਆ।
ਹਾਂਜੀ।
ਤੇ ਬਸ ਇੰਨੀ ਕੁ ਬੇਨਤੀ ਹੈ ਸੰਗਤ ਅੱਗੇ ਤੇ।
ਤੇ ਲਓ ਜੀ, ਆਪਾਂ ਤੇ ਪਹਿਲਾਂ ਪਹਿਲ ਕਰ ਚੱਲੇ ਜੀ ਆਪਾਂ। ਹਾਂਜੀ, ਅਸੀਂ ਆਪਣੀ ਭੈਣ ਨੂੰ ਸ਼ਗਨ ਦੇ ਚੱਲੇ ਹਾਂ। ਆਹ ਪਹਿਲਾ ਸ਼ਗਨ ਭਰਾ ਵੱਲੋਂ।
ਬਸ ਹੁਣ ਤੁਰਿਆ ਹੀ ਆਊਗਾ।
ਹੁਣ ਤੁਰਿਆ ਆਊਗਾ ਹੁਣ, ਹੈਂ।
ਤੇ ਚਲੋ।
ਨੋਟ ਜ਼ਰੂਰ ਕਰਿਓ, ਭੈਣ ਦੇ ਲਈ ਅੱਗੇ ਜ਼ਰੂਰ ਆਇਓ। ਤੁਹਾਡਾ ਸਾਰਿਆਂ ਦਾ ਸਹਿਯੋਗ ਤੁਸੀਂ ਪਿੱਛੇ ਬਹੁਤ ਦਿੰਦੇ ਜੇ, ਗਾਂਹ ਮੈਂ ਆਸ ਕਰਦਾ ਹਾਂ ਕਿ ਤੁਸੀਂ ਗਾਂਹ ਸਹਿਯੋਗ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।